ਇੱਕ ਮਜਬੂਰ ਮਾਂ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਬੈਠੀ, ਆਪਣੀ ਸੁੱਧ ਬੁੱਧ ਖੋਈ। ਬਾਪੂ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹਿਆ ਹੋਇਆ ਬੈਠਾ ਦੇਖ ਕੇ ਹੱਸੀ ਜਾਂਦਾ, ਪਰ ਇਹ ਨੌਜਵਾਨ ਨੂੰ, ਗੱਭਰੂ ਨੂੰ ਘਰੇ ਸੰਗਲ ਨਾਲ ਬੰਨ੍ਹਿਆ ਦੇਖ ਕੇ ਯਾਨੀ ਕਿ ਰੂਹ ਕੰਬਦੀ ਸੀ। ਸੋਨੀ ਦੇ ਮਾਤਾ ਜੀ ਵੀ ਆਪਣਾ ਇਸ ਘਰ ਨੂੰ ਦੂਸਰਾ ਘਰ ਮੰਨਦੇ ਨੇ। ਜਦੋਂ ਤੋਂ ਵੀਰੇ ਨੂੰ ਲੈ ਕੇ ਆਏ ਆ, ਹਰ ਸਾਲ ਭੈਣ ਨੇ ਆਉਣਾ, ਨਾਲੇ ਸੋਨੀ ਦੇ ਰੱਖੜੀ ਬੰਨ੍ਹ ਕੇ ਜਾਣੀ, ਨਾਲੇ ਮੇਰੇ। ਛੋਟੀ ਭੈਣ ਆ, ਛੋਟੀ ਭੈਣ ਆ।
ਮੈਨੂੰ ਵੀਰ ਨੀ ਮੇਰੇ ਰੱਬ ਇੰਨੀਆਂ ਖੁਸ਼ੀਆਂ ਦਿੱਤੀਆਂ, waheguru ਤੁਹਾਨੂੰ ਹਰ ਖੁਸ਼ੀ ਦੇਵੇ।
ਅੱਜ ਰੱਖੜੀਆਂ ਵਾ, ਭੈਣ ਆਈ ਹੈ ਰੱਖੜੀ ਬੰਨ੍ਹਣ। ਖੁਸ਼ ਹੋ ਜਾ ਕਰ, ਖੁਸ਼, ਓ ਖੁਸ਼ ਹੋ ਜਾ ਕਰ। ਪਹਿਲਾਂ ਸੋਨੀ ਦੇ ਬੰਨ੍ਹ ਭੈਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡਾ ਛੋਟਾ ਭਰਾ ਸੋਨੀ ਅੱਜ waheguru ਜੀ ਦੀ ਕਿਰਪਾ ਨਾਲ ਸੁਪਨਿਆਂ ਦੇ ਘਰ ਵਿੱਚ ਰਹਿੰਦਿਆਂ ਕਰੀਬ 7-8 ਸਾਲ ਦਾ ਸਮਾਂ ਬੀਤ ਗਿਆ ਵੀਰ ਨੂੰ। ਉਹ ਦਿਨ ਜਿੱਦਣ ਅਸੀਂ ਉੱਥੇ ਘਰ ਗਏ ਸੀ ਖੰਨੇ, ਇੱਕ ਮਜਬੂਰ ਮਾਂ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਬੈਠੀ ਤੇ ਕੋਲੇ ਆਪਣੀ ਸੁੱਧ ਬੁੱਧ ਖੋਈ ਬਾਪੂ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹਿਆ ਹੋਇਆ ਬੈਠਾ ਦੇਖ ਕੇ ਹੱਸੀ ਜਾਂਦਾ, ਮੁਸਕਰਾਈ ਜਾਂਦਾ, ਇਕੱਲਾ ਹੀ ਗੱਲਾਂ ਕਰੀ ਜਾਂਦਾ, ਇਕੱਲਾ ਹੀ ਬਾਤਾਂ ਪਾਈ ਜਾਂਦਾ। ਤੇ ਉਸ ਘਰ ਦੇ 4 ਕਮਰੇ, 3 ਕਮਰਿਆਂ ਦੇ ਵਿੱਚੋਂ ਇੱਕ ਦੋ ਨੂੰ ਜਿੰਦੇ ਲੱਗੇ ਹੋਏ, ਕੋਰਟ ਕੇਸ ਚੱਲਦਾ ਜੀ। ਸੋਨੀ ਪੜ੍ਹ ਲਿਖ ਕੇ ਕੰਮ ਸਿੱਖਿਆ ਫਰਿੱਜਾਂ ਦਾ, ਏਸੀਆਂ ਦਾ, ਪਰ ਉਸ ਤੋਂ ਬਾਅਦ ਜਿਹੜੀ ਪਿਤਾ ਜੀ ਨੂੰ ਬਿਮਾਰੀ ਸੀ ਉਹ ਬੇਟੇ ਨੂੰ ਆ ਲੱਗੀ। ਸੋਨੀ ਜਦੋਂ ਅਪਸੈਟ ਹੋ ਗਿਆ, ਸਿਰ 'ਚ ਮਿੱਟੀ ਪਾਉਣ ਲੱਗ ਗਿਆ, ਗੰਦਾ ਪਾਣੀ ਪੀਣ ਲੱਗ ਗਿਆ, ਪਤਾ ਹੀ ਨਹੀਂ, ਸੋਝੀ ਬੁੱਝੀ ਨਹੀਂ ਰਹੀ। ਤੇ ਉਹ ਮਾਂ ਵਿਚਾਰੀ ਸੰਗਲ ਖਰੀਦ ਕੇ ਲੈ ਕੇ ਆਈ ਆਪਣੇ ਪੁੱਤ ਦੇ ਬੰਨ੍ਹਣ ਨੂੰ। ਧੰਨਵਾਦ ਸਾਡੇ ਵੀਰ ਮੰਗਟ ਹੁਣੀ, ਜਿਹੜੇ ਸਾਡੇ ਨਾਲ ਅੱਜ ਵੀ ਜੁੜੇ ਹੋਏ ਨੇ। ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ, ਉੱਥੋਂ ਜਾ ਕੇ ਸੋਨੀ ਵੀਰ ਨੂੰ ਅਸੀਂ ਲੈ ਕੇ ਆਏ। ਉਸ ਦਿਨ ਤੋਂ ਲੈ ਕੇ ਅੱਜ ਤੱਕ ਸੋਨੀ ਦਾ ਪਰਿਵਾਰ, ਸੋਨੀ ਦੀ ਭੈਣ, ਸੋਨੀ ਦੇ ਜੀਜਾ ਜੀ ਗੁਰਵਿੰਦਰ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ। Thank you ਭੈਣੇ, ਬਹੁਤ ਬਹੁਤ thank you. ਲੈ ਵੀ ਸੋਨੀ, ਪੇੜੇ ਖਾ ਲਾ।
ਉਹ ਖਾ ਲਾ ਪੇੜਾ। ਤੇ ਹਰ ਨਾ ਮੇਰੀ ਭੈਣ, ਨਾ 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 ਭੈਣ, ਮੇਰੀ ਛੋਟੀ ਭੈਣ ਆ, ਛੋਟੀ ਭੈਣ ਆ ਮੇਰੀ।
ਤੁਸੀਂ ਮੇਰੇ ਰੱਬ ਹੋ ਵੀਰ ਜੀ, ਮੈਨੂੰ ਵੀਰ ਨਹੀਂ ਮੇਰੇ ਰੱਬ ਹੋ ਤੁਸੀਂ ਤਾਂ। ਇੰਨੀਆਂ ਖੁਸ਼ੀਆਂ ਦਿੱਤੀਆਂ, waheguru ਤੁਹਾਨੂੰ ਹਰ ਖੁਸ਼ੀ ਦੇਵੇ।
ਧੰਨਵਾਦ। ਬਾਬਾ ਨਾਨਕ ਮਿਹਰ ਕਰੇ ਆਪਾਂ ਨੂੰ ਇੱਕ ਦੂਜੇ ਦੇ ਆਖਰੀ ਸਾਹਾਂ ਤੱਕ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ। ਮੇਰੇ ਭਰਾ ਨੂੰ, ਸੋਨੀ ਨੂੰ, ਸੋਨੀ ਖੜਾ ਹੋ ਜਾ ਪੁੱਤ, ਤੰਦਰੁਸਤੀਆਂ ਬਖਸ਼ੇ ਤੇ ਅਸੀਂ ਇਸੇ ਤਰ੍ਹਾਂ ਤੰਦਰੁਸਤੀ ਤੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੀਏ। ਜਦੋਂ ਤੋਂ ਵੀਰੇ ਨੂੰ ਲੈ ਕੇ ਆਏ ਹਾਂ, ਹਰ ਸਾਲ ਭੈਣ ਨੇ ਆਉਣਾ, ਨਾਲੇ ਸੋਨੀ ਦੇ ਰੱਖੜੀ ਬੰਨ੍ਹ ਕੇ ਜਾਣੀ, ਨਾਲੇ ਮੇਰੇ ਮਾਂ ਸੋਨੀ ਦੇ ਮਾਤਾ ਜੀ ਵੀ ਆਪਣਾ ਇਸ ਘਰ ਨੂੰ ਦੂਸਰਾ ਘਰ ਮੰਨਦੇ ਨੇ, ਕਿਉਂਕਿ ਜਿੱਥੋਂ ਸੋਨੀ ਨੂੰ ਸੰਗਲ ਨਾਲ ਬੰਨੇ ਨੂੰ ਖੋਲ ਕੇ ਲਿਆਏ ਸੀ, ਸੋਨੀ ਤੋਂ 2-3 ਸਾਲਾਂ ਬਾਅਦ ਸੋਨੀ ਦੇ ਡੈਡੀ ਵੀ ਬਹੁਤ ਬਿਮਾਰ ਹੋ ਗਏ, ਉਹਨਾਂ ਦੀ ਵੀ ਇੱਥੇ supneya da ghar ਆ ਕੇ ਟ੍ਰੀਟਮੈਂਟ ਚੱਲਿਆ, ਡੈਥ ਹੋ ਗਈ। ਉਸ ਘਰ 'ਚ ਤਾਂ ਜਾ ਕੇ ਰਹਿਣ ਨੂੰ ਮਾਂ ਦਾ ਜੀ ਨਹੀਂ ਕਰਦਾ, ਜਿਸ ਘਰ ਦੇ ਵਿੱਚ ਮਾਂ ਦੇ ਸਿਰ ਦਾ ਸਾਈਂ ਵੀ ਤੁਰ ਗਿਆ ਤੇ ਜਿਸ ਘਰ 'ਚ ਉਹ ਪੌੜੀਆਂ ਜਿੱਥੋਂ ਕੋਠੇ ਤੇ ਚੜ੍ਹਨਾ ਸੀ, ਪੌੜੀਆਂ ਦੀਆਂ ਪਾਈਪਾਂ ਨੂੰ ਸੰਗਲਾਂ ਨੂੰ ਬੰਨ੍ਹ ਕੇ ਆਪਣਾ ਪੁੱਤ ਰੱਖਣਾ ਪਿਆ। ਮਾਂ ਜਾਂ ਤਾਂ ਆਪਣੀ ਧੀ ਕੋਲੇ ਤੇ ਜਾਂ ਇੱਥੇ supneya da ghar. ਤੇ ਇਸੇ ਤਰ੍ਹਾਂ ਇਹ supneya da ghar ਵਿੱਚ ਸਾਡੇ ਇਹ ਪਰਿਵਾਰਕ ਮੈਂਬਰ, ਜਿਨ੍ਹਾਂ ਨੂੰ ਰੱਬ ਰੂਪੀ ਮੈਂਬਰਾਂ ਵਾਸਤੇ ਮਹਾਰਾਜ ਨੇ ਐਡਾ ਉਪਰਾਲਾ ਕੀਤਾ, ਘਰ ਬਣਾਇਆ, ਇਹਨਾਂ ਦੇ ਪੈਰਾਂ ਸਦਕੇ ਆ ਵੀਰਾਂ। ਸੋਨੀ ਸਾਡੇ ਮੁੱਢਲੇ ਮੈਂਬਰਾਂ ਦੇ ਵਿੱਚੋਂ ਇੱਕ ਆ। ਜਦੋਂ ਅਸੀਂ ਸੋਨੀ ਨੂੰ ਲੈ ਕੇ ਆਏ ਸੀ, ਉਦੋਂ ਸਾਡੇ ਕੋਲੇ ਥੋੜ੍ਹੇ ਜਿਹੇ ਮੈਂਬਰ ਸੀ, ਪਰ ਇਹ ਨੌਜਵਾਨ ਨੂੰ, ਗੱਭਰੂ ਨੂੰ ਘਰੇ ਸੰਗਲ ਨਾਲ ਬੰਨਿਆ ਦੇਖ ਕੇ ਯਾਨੀ ਕਿ ਰੂਹ ਕੰਬਦੀ ਸੀ ਤੇ ਮਾਂ ਦੀ ਮਜਬੂਰੀ ਕਿੱਡੀ ਸੀ। ਜੀਜੇ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਤਰੀਕੇ ਮੈਂ ਕੋਈ ਉਪਰਾਲਾ ਕਰਾਂ, ਮਦਦ ਕਰਾਂ। ਹਾਲਾਂਕਿ ਇਕੱਲੀ ਸੋਨੀ ਦੀ ਨਹੀਂ, ਆਪਣੇ ਇਲਾਕੇ 'ਚ ਹੋਰ ਲੋੜਵੰਦਾਂ ਦੀ ਵੀ ਮਦਦ ਕਰਦਾ ਗੁਰਵਿੰਦਰ ਵੀਰਾ। ਸਾਡੇ ਕੋਲ ਇੱਥੇ ਹੁਣ ਤੱਕ 12-13 ਪੇਸ਼ੈਂਟ ਇਦਾਂ ਦੇ ਨੇ ਜਿਹੜੇ ਗੁਰਵਿੰਦਰ ਵੀਰੇ ਦੇ ਰਾਹੀਂ ਆਏ ਨੇ। ਆਪਦੇ ਲੈਵਲ ਤੇ ਵੀ ਇਹ ਵੀਰਾ ਡਾਕਟਰੀ ਲਾਈਨ ਨਾਲ ਸੰਬੰਧਿਤ ਆ, ਜ਼ਿੰਮੇਵਾਰੀ ਦੇ ਨਾਲ ਆਪਣੇ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਂਦਾ, ਸੇਵਾ ਕਰਦਾ ਵੀਰ। ਪਰ ਜਿੱਥੇ ਵੀਰ ਨੂੰ ਆਪਣੇ ਪਰਿਵਾਰ ਦੇ ਵਿੱਚ ਸੋਨੀ ਇਸ ਹਾਲਾਤ 'ਚ ਮਿਲਿਆ, ਉਹਦੀ ਇਹਨੇ ਬਾਂਹ ਫੜਨ ਦੀ ਕੋਸ਼ਿਸ਼ ਕੀਤੀ, ਉੱਥੋਂ ਪ੍ਰੇਰਿਤ ਹੋ ਕੇ ਅੱਗੇ ਹੋਰ ਲੋਕਾਂ ਦੀ ਵੀ ਇਹ ਵੀਰ ਹਮੇਸ਼ਾ ਮਦਦ ਕਰਦਾ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਭਰਾ ਨੂੰ ਤੰਦਰੁਸਤੀਆਂ ਬਖਸ਼ੇ ਤੇ ਅੱਗੋਂ ਸੋਨੀ ਵੀਰੇ ਲਈ ਵੀ ਅਰਦਾਸ ਕਰਿਓ, ਸਾਡੇ ਲਈ ਵੀ ਅਰਦਾਸ ਕਰਿਓ, ਸਾਡੀਆਂ ਇਹੋ ਜਿਹੀਆਂ ਰੱਬ ਰੂਪੀ ਭੈਣਾਂ ਲਈ ਵੀ ਅਰਦਾਸ ਕਰਿਓ, ਮਾਵਾਂ ਲਈ ਵੀ ਅਰਦਾਸ ਕਰਿਓ ਵੀ ਅਸੀਂ ਤਾਂ ਇਸੇ ਤਰ੍ਹਾਂ ਜੁੜ ਕੇ ਇੱਕ ਦੂਸਰੇ ਦਾ ਸਾਥ ਦੇ ਸਕੀਏ, supneya da ghar 'ਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ ਜੀ। Waheguru ji ਕਾ ਖਾਲਸਾ, waheguru. ਸੋਨੀ ਠੀਕ ਆ? ਤੂੰ ਕੁਛ ਕਹਿਣਾ ਵਾ? ਲੈ ਪੇੜਾ ਖਾ ਲਾ ਥੋੜਾ ਜਿਹਾ ਹੋਰ, ਮੈਂ ਅੱਜ ਮਿੱਠਾ ਬਾਹਲਾ ਖਾ ਲਿਆ।